ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan, ਮੇਰੇ ਨਾਲ ਨੇ ਮੁਕਤਸਰ ਸਾਹਿਬ ਦੀ ਜੇਲ੍ਹ ਦੇ ਅੰਦਰ ਬੰਦ ਭਾਈ ਕੁਲਵਿੰਦਰ ਸਿੰਘ khanpuri ਹੋਰਾਂ ਦੀ ਸਿੰਘਣੀ। ਇੱਕ ਮਸਲਾ ਹੈਗਾ ਜੇਲ੍ਹ ਦੇ ਵਿੱਚ ਉਹਨਾਂ ਨੂੰ ਕੁਝ ਸਮੱਸਿਆਵਾਂ ਆ ਰਹੀਆਂ ਨੇ, ਕੀ ਸਮੱਸਿਆਵਾਂ ਆ ਰਹੀਆਂ ਨੇ ਉਹ ਸਾਰਾ ਕੁਝ ਆਪਾਂ ਭੈਣ ਹੋਣਾ ਦੇ ਕੋਲੋਂ ਜਾਣਨ ਦੀ ਕੋਸ਼ਿਸ਼ ਕਰਾਂਗੇ, ਔਰ ਕਿੰਨੇ ਕੁ ਕੇਸ ਉਹਨਾਂ ਦੇ ਉੱਪਰ ਪਏ ਹੋਏ ਆ ਔਰ ਕਦੋਂ ਕੁ ਤੋਂ ਉਹ ਜੇਲ੍ਹ ਦੇ ਅੰਦਰ ਬੰਦ ਹੈਗੇ ਆ, ਸਾਰਾ ਕੁਝ ਆਪਾਂ ਜਾਣਦੇ ਹਾਂ। ਭੈਣ ਜੀ ਉਚੇਚੇ ਤੌਰ ਤੇ ਸਾਡੇ ਕੋਲ ਅੱਜ ਸਾਡੇ ਸਟੂਡੀਓ 'ਚ ਆਏ ਹੈਗੇ ਆ। ਭੈਣ ਜੀ, ਸਭ ਤੋਂ ਪਹਿਲਾਂ ਤੇ ਤੁਹਾਡਾ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਥ ਨੂੰ ਸਭ ਨੂੰ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਭੈਣ ਜੀ, ਮੈਨੂੰ ਲੱਗਦਾ ਕਿ ਜਦੋਂ ਘਰ ਦੇ ਵਿੱਚ ਕੋਈ ਸਿੰਘ ਆਪਣਾ ਜੇਲ੍ਹ ਦੇ ਵਿੱਚ ਹੋਵੇ ਤਾਂ ਬੜੀਆਂ ਸਮੱਸਿਆਵਾਂ ਦਾ ਸਾਹਮਣਾ ਤੇ ਵੈਸੇ ਤੁਹਾਨੂੰ ਆਪ ਵੀ ਕਰਨਾ ਹੀ ਪੈਂਦਾ ਹੋਊਗਾ। ਘਰ ਦੇ ਵਿੱਚ ਕੌਣ ਕੌਣ ਹੈਗੇ ਹੋ ਤੁਸੀਂ?
ਹਾਂਜੀ, ਮੇਰਾ ਬੇਟਾ ਜੀ ਇੱਕ, ਇੱਕ ਮੈਂ, ਮੇਰਾ ਮੰਮੀ ਡੈਡੀ ਨੇ, ਬਸ ਦੋਨੇ ਮੇਰੇ ਨਾਲ ਹੀ ਰਹਿੰਦੇ ਆ ਉਹ।
ਠੀਕ। ਕਿੰਨੀ ਉਮਰ ਹੋ ਗਈ ਬੇਟੇ ਦੀ?
ਬੇਟਾ ਤੇਰਾਂ ਸਾਲ ਦਾ ਹੋ ਗਿਆ ਜੀ।
ਅੱਛਾ, ਤਾਜ਼ਾ ਮਸਲਾ ਕੀ ਹੈਗਾ?
ਤਾਜ਼ਾ ਮਸਲਾ ਇਹ ਹੈ ਜੀ, ਹੁਣ ਮਤਲਬ ਉਹਨਾਂ ਨੂੰ ਤਿੰਨ ਸਾਲ ਹੋ ਗਏ ਨੇ ਅੰਦਰ। ਉਹਨਾਂ ਨੂੰ ਹੁਣ ਪਹਿਲਾਂ ਗੁਰੂ ਘਰ ਜਾਣ ਦਿੰਦੇ ਸੀਗੇ, ਹੁਣ ਕਾਫੀ ਹਰਾਸਮੈਂਟ ਕੀਤਾ ਜਾਂਦਾ ਉਹਨਾਂ ਨੂੰ।
ਹੂੰ ਹੂੰ।
ਪੰਜ ਛੇ ਮਹੀਨੇ ਹੋ ਗਏ ਉਹਨਾਂ ਨੂੰ ਗੁਰਦੁਆਰੇ ਨਹੀਂ ਜਾਣ ਦਿੱਤੇ।
ਅੱਛਾ।
ਹਾਂਜੀ, ਗੁਰੂ ਘਰ ਜਾਣ ਤੇ ਵਾਸਤੇ ਉਹਨਾਂ ਨੂੰ ਮਤਲਬ ਕਾਫੀ ਅਸੀਂ ਚੰਡੀਗੜ੍ਹ ਵੀ ਅਪੀਲ ਪਾਤੀ ਆ, ਹਾਈ ਕੋਰਟ ਦੇ ਵਿੱਚ ਅਸੀਂ ਸਾਰੇ ਕਿਤੇ ਮਤਲਬ ਅਰਜ਼ੀਆਂ ਲਾਤੀਆਂ ਨੇ, ਸਾਰੇ ਕਿਤੇ ਹਾਈ ਕੋਰਟ 'ਚ ਜੱਜ ਨੇ ਮਤਲਬ ਆਰਡਰ ਵੀ ਕਰਤੇ ਨੇ ਵੀ ਤੁਸੀਂ ਇਹਨੂੰ ਗੁਰੂ ਘਰ ਲੈ ਕੇ ਜਾਓ, ਪਰ ਨਹੀਂ, ਜਿਹੜੇ ਜੇਲ੍ਹ ਦੇ ਮਤਲਬ ਸੁਪਰੀਡੈਂਟ ਨੇ, ਪਰ ਉਹ ਸੁਣੇ ਨਹੀਂ ਰਹੇ ਹੈਗੇ ਗੱਲ ਉਹਨਾਂ ਦੀ।
ਹੂੰ ਹੂੰ। ਅੱਛਾ। ਹੂੰ ਹੂੰ। ਮਤਲਬ ਜੱਜ ਨੇ ਆਰਡਰ ਕਰ ਦਿੱਤੇ ਹੋਏ ਆ, ਉਹਦੇ ਬਾਵਜੂਦ ਵੀ ਜੇਲ੍ਹ ਪ੍ਰਸ਼ਾਸਨ ਨਹੀਂ ਸੁਣ ਰਿਹਾ।
ਹਾਂਜੀ, ਬਾਜ ਨਹੀਂ ਨਹੀਂ ਸੁਣ ਰਹੀ ਜੀ, ਬਿਲਕੁਲ ਨਹੀਂ ਸੁਣਦੀ ਹੈਗੀ।
ਹਾਂ ਹਾਂ ਹਾਂ।
ਪਹਿਲਾਂ ਤਾਂ ਪਿੱਛੇ ਕਿਤੇ ਦੋ ਦੋ ਕੁ ਮਹੀਨੇ ਹੋ ਗਏ ਨੇ, ਉਦੋਂ ਤਾਂ ਬਿਲਕੁਲ ਹੀ ਉਹਨਾਂ ਨੂੰ ਬੰਦ ਕਰਤਾ ਸੀ ਇਹਨਾਂ ਨੇ, ਮੁਲਾਕਾਤਾਂ ਹੀ ਬੰਦ ਕਰਤੀਆਂ ਸੀ ਪੰਦਰਾਂ ਦਿਨ, ਬਿਲਕੁਲ ਹੀ ਬੰਦ ਕਰਤਾ ਸੀ, ਖਰਚਾ ਪਾਣੀ ਸਭ ਕੁਝ ਬੰਦ ਕਰਤਾ ਸੀ ਉਹਨਾਂ ਦਾ।
ਅੱਛਾ। ਹੂੰ ਹੂੰ
ਹਾਂਜੀ, ਤੇ ਫਿਰ ਉਹਨਾਂ ਨੇ ਦੁਬਾਰਾ ਤੋਂ ਖੋਲ੍ਹਿਆ ਤੇ ਫਿਰ ਅਸੀਂ ਜਦੋਂ ਪਾਈਆਂ ਅਪੀਲ ਪੂਲ ਕੀਤਾ ਸਾਰਾ ਕੁਛ, ਫਿਰ ਉਹਨਾਂ ਨੂੰ ਕੱਢਿਆ ਬਾਹਰ, ਉਹਨਾਂ ਨੂੰ ਦੁਬਾਰਾ ਤੋਂ ਮੁਲਾਕਾਤ ਕੀਤੀ ਪੰਦਰਾਂ ਦਿਨ ਬਾਅਦ ਅਸੀਂ।
ਹੂੰ ਹੂੰ ਹੂੰ।
ਤੇ ਹੁਣ ਫਿਰ ਉਹ ਮਤਲਬ ਆਪਣੇ ਕੱਲ੍ਹ ਤੋਂ ਉਹ ਭੁੱਖ ਹੜਤਾਲ 'ਤੇ ਬੈਠੇ ਨੇ,
ਅੱਛਾ, ਕੱਲ੍ਹ ਤੋਂ ਭੁੱਖ ਹੜਤਾਲ ਤੇ ਬਹਿ ਗਏ ਆ।
ਕੱਲ੍ਹ ਤੋਂ ਬੈਠੇ ਨੇ, ਕੱਲ੍ਹ ਤੋਂ ਭੁੱਖ ਹੜਤਾਲ 'ਤੇ ਬੈਠੇ ਨੇ ਉਹ।
ਠੀਕ ਆ।
ਤੇ ਹੁਣ ਉਹ ਇਹੀ ਚੀਜ਼ ਭਾਲਦੇ ਨੇ ਵੀ ਸਾਨੂੰ ਮਤਲਬ ਸਾਨੂੰ ਗੁਰੂ ਘਰ ਜਾਣ ਦੀ ਪਰਮਿਸ਼ਨ ਦਿੱਤੀ ਜਾਵੇ,
ਹੂੰ ਹੂੰ ਹੂੰ। ਮੁੱਖ ਜਿਹੜੀ ਮੰਗ ਹੈਗੀ ਉਹ ਇਹ ਆ ਕਿ ਗੁਰੂ ਘਰ ਜਾਣ ਦੀ ਪਰਮਿਸ਼ਨ ਦਿੱਤੀ ਜਾਵੇ।
ਬਸ ਇਹੀ ਮੰਗ ਆ ਉਹਨਾਂ ਦੀ, ਗੁਰੂ ਘਰ ਜਾਣ ਦੀ ਮੰਗ ਆ ਉਹਨਾਂ ਦੀ।
ਹੂੰ ਹੂੰ।
ਪੰਜ ਜਾਣੇ ਬੰਦੇ ਨੇ ਇਹ ਜਿਹੜੇ ਬੈਠੇ ਨੇ ਸਿੰਘ ਸਾਹਿਬ, ਪੰਜ ਜਾਣੇ ਨੇ ਇਹ, ਤੇ ਪੰਜਾਂ ਨੂੰ ਗੁਰੂ ਘਰ ਜਾਣ ਦੀ ਪਰਮਿਸ਼ਨ ਨਹੀਂ ਹੈਗੀ ਇਹਨਾਂ ਨੂੰ।
ਅੱਛਾ। ਅੱਛਾ। ਅੱਛਾ, ਕਿਹੜਾ ਕੇਸਾਂ ਵਿੱਚ ਬੰਦ ਨੇ ਭਾਈ ਸਾਹਿਬ ਅੰਦਰ? ਤਕਰੀਬਨ ਤਕਰੀਬਨ ਕਿਹੜੇ ਕੇਸ ਪਾਏ ਹੋਏ ਆ ਉਹਨਾਂ ਦੇ ਉੱਪਰ?
ਉਹਨਾਂ ਤੇ ਕਾਫੀ ਕੇਸ ਨੇ ਜੀ, ਮਤਲਬ ਉਹਨਾਂ ਤੇ ਇਹ ਵੀ ਆ ਵੀ ਮਤਲਬ ਇਹਨਾਂ ਨੇ ਇੱਧਰ ਮਤਲਬ ਜਿਵੇਂ ਹੁਣ ਕਹਿ ਦੋ ਵੀ ਬੰਬ ਧਮਾਕੇ ਦਾ ਕਰ ਲਓ ਕੁਛ, ਜਿਵੇਂ ਆਪਣੇ ਹੋਇਆ ਸੀਗਾ ਇੱਥੇ ਲੁਧਿਆਣੇ ਹੋਇਆ ਸੀਗਾ, ਕਚਹਿਰੀਆਂ 'ਚ ਹੋਇਆ ਸੀ, ਉਹ ਵੀ ਇਹਨਾਂ ਨੇ ਇਹ 'ਤੇ ਮਤਲਬ ਇਹਨਾਂ 'ਤੇ ਕੀਤਾ ਸਿੰਘ ਸਾਹਿਬ 'ਤੇ।
ਹੂੰ ਹੂੰ। ਅੱਛਾ। ਅੱਛਾ।
ਮਤਲਬ ਕਾਫੀ ਕੇਸ ਨੇ ਜਿਹੜੇ ਇਹਨਾਂ ਨੇ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਨੇ, ਜਿਹੜੇ ਚੰਡੀਗੜ੍ਹ ਹੋ ਗਿਆ ਤੇ ਬਠਿੰਡੇ ਹੋ ਗਿਆ, ਅੰਮ੍ਰਿਤਸਰ ਹੋ ਗਿਆ, ਹਾਂਜੀ, ਪਟਿਆਲੇ ਹੋ ਗਿਆ, ਤੇ ਮਤਲਬ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਨੇ।
ਹੂੰ ਹੂੰ। ਅੰਮ੍ਰਿਤਸਰ, ਹਾਂ ਹਾਂ।
ਮਤਲਬ ਇੱਕ
ਯੂ ਏ ਪੀ ਏ ਵੀ ਲੱਗੀ ਹੋਈ ਹੈ ਕਿਸੇ ਕੇਸ 'ਚ?
ਹਾਂਜੀ ਲੱਗੀ ਹੋਈ ਇਹਨਾਂ ਨੂੰ ਉਮਰ ਕੈਦ ਲੱਗੀ ਹੋਈ ਹੈ ਇਹਨਾਂ ਨੂੰ, ਦੋ ਕੇਸ, ਦੋ ਕੇਸਾਂ 'ਚ।
ਅੱਛਾ ਅੱਛਾ, ਕਿਸੇ ਅੱਛਾ ਕਿਸੇ ਕੇਸ 'ਚ ਸਜ਼ਾ ਵੀ ਹੋ ਚੁੱਕੀ ਹੋਆ, ਉਮਰ ਕੈਦ।
ਹਾਂਜੀ, ਦੋ ਕੇਸਾਂ 'ਚ ਹੋਈ ਹੋਈ ਹੈ।
ਅੱਛਾ, ਤੇ ਜ਼ਮਾਨਤ ਹੋਈ ਕਿਸੇ ਕੇਸ 'ਚ?
ਹਾਂਜੀ, ਉਮਰ ਕੈਦ ਹੋਈ। ਨਹੀਂ ਜੀ, ਜ਼ਮਾਨਤ ਹੁੰਦੀ ਹੈ, ਜ਼ਮਾਨਤ ਤਾਂ ਨਹੀਂ ਹੁੰਦੀ ਭਾਈ ਸਾਹਿਬ, ਇਹਨਾਂ ਨੂੰ ਅੰਦਰ ਮਤਲਬ ਕਿਤੇ ਲੈ ਕੇ ਨਹੀਂ ਜਾਂਦੇ ਇਹਨਾਂ ਨੂੰ,
ਹੂੰ ਹੂੰ ਹੂੰ। ਅੱਛਾ, ਕੋਰਟ ਦੇ ਵਿੱਚ ਪੇਸ਼ ਨਹੀਂ ਕਰਦੇ ਤੇ ਕਿਵੇਂ ਹੁੰਦੀ ਆ ਪੇਸ਼ੀ?
ਨਹੀਂ ਕਰਦੇ ਪੇਸ਼।
ਵੀਡੀਓ ਕਾਨਫਰੈਂਸਿੰਗ ਦੇ ਰਾਹੀਂ?
ਉਹ ਵੀ ਨਹੀਂ ਕਰਦੇ, ਜੱਜ ਦੀ ਸੁਣਦੇ ਹੀ ਨਹੀਂ ਹੈਗੇ ਜੀ।
ਅੱਛਾ, ਉਹ ਅੱਛਾ ਅੱਛਾ
ਜੱਜ ਨੇ ਕਿੰਨੀ ਵਾਰੀ ਆਰਡਰ ਦੇ ਚੁੱਕੇ ਨੇ ਉਹ ਵੀ ਸਾਡੇ ਸਾਹਮਣੇ ਪੇਸ਼ ਕਰੋ, ਆਨਲਾਈਨ ਪੇਸ਼ ਕਰੋ, ਨਹੀਂ ਕਰਦੇ ਹੈਗੇ ਉਹ।
ਅੱਛਾ, ਤੁਹਾਡੀਆਂ ਮੁਲਾਕਾਤਾਂ ਹੁੰਦੀਆਂ ਨੇ ਵੈਸੇ?
ਸਾਡੀ ਮੁਲਾਕਾਤਾਂ ਹੁੰਦੀਆਂ ਨੇ, ਸਾਡੀ ਮੁਲਾਕਾਤ ਤੇ ਵੀ ਉਹ ਮਤਲਬ ਪਰਮਿਸ਼ਨ ਮਤਲਬ ਉਹ ਕਰਦੇ ਨੇ, ਮੁੱਦਾ ਚੱਕਦੇ ਨੇ। ਜਿਵੇਂ ਸਾਡੀ ਘ- ਘੰਟੇ ਦੀ ਮੁਲਾਕਾਤ ਹੁੰਦੀ ਆ, ਠੀਕ ਹੈ ਨਾ, ਉਹ ਤੋਂ ਅੱਧਾ ਘੰਟਾ ਹੋ ਜਾਂਦਾ, ਉਹ ਜਦੀ ਰੌਲਾ ਪਾਉਣ ਲੱਗ ਜਾਂਦੇ ਨੇ।
ਹੂੰ ਹੂੰ ਅੱਛਾ।
ਜਦੀ ਪੁਲਿਸ ਜਦੀ ਕਹਿਣ ਲੱਗ ਜਾਂਦੀ ਆ, ਬੱਸ ਕਰੋ ਜੀ, ਬਹੁਤ ਹੋ ਗਿਆ ਜੀ, ਮੁਲਾਕਾਤ ਹੋ ਗਈ ਜੀ, ਬਸ ਜੀ, ਚਲੋ ਜੀ।
ਹੂੰ ਹੂੰ ਹੂੰ
ਉਹਨਾਂ ਨੂੰ ਲੈ ਕੇ ਆਉਂਦੇ, ਸਿਕਿਉਰਿਟੀ 'ਚ ਲੈ ਕੇ ਆਉਂਦੇ ਨੇ ਤੇ ਉਸ ਤਰ੍ਹਾਂ ਹੀ ਉਹਨਾਂ ਨੂੰ ਵਾਪਸ ਲੈ ਕੇ ਜਾਂਦੇ ਨੇ।
ਹੂੰ ਹੂੰ। ਅੱਛਾ, ਜਿਹੜੇ ਜਿਹੜੀ ਹੁਣ ਮੇਨ ਸਮੱਸਿਆ ਕਹਿ ਲਓ ਵੀ ਉਹ ਇਹ ਆ ਵੀ ਉਹਨਾਂ ਨੂੰ ਗੁਰਦੁਆਰਾ ਸਾਹਿਬ ਨਹੀਂ ਜਾਣ ਦਿੱਤਾ ਜਾਂਦਾ ਜੇਲ੍ਹ ਦੇ ਅੰਦਰ।
ਨਹੀਂ ਜੀ, ਉਹਨਾਂ ਨੂੰ ਗੁਰਦੁਆਰਾ ਸਾਹਿਬ ਨਹੀਂ ਜਾਣ ਦਿੱਤਾ।
ਤੇ
ਹੁਣ ਰਾਤ ਮਤਲਬ ਪੌਣੇ ਬਾਰਾਂ ਵਜੇ ਦਾ ਟਾਈਮ ਸੀਗਾ ਰਾਤੀ, ਤੇ ਜਦੋਂ ਇਹਨਾਂ ਨੇ ਕੱਲ੍ਹ ਦੇ ਭੁੱਖ ਹੜਤਾਲ ਤੇ ਬੈਠੇ ਨੇ ਇਹ, ਪੌਣੇ ਬਾਰਾਂ ਵਜੇ ਦਾ ਟਾਈਮ ਸੀਗਾ।
ਹਾਂਜੀ।
ਪੌਣੇ ਬਾਰਾਂ ਵਜੇ ਉਹਨਾਂ ਨੇ ਆ ਕੇ ਮਤਲਬ ਇੱਕ ਪੁਲਿਸ ਵਾਲਾ ਸੀਗਾ ਜਿਹਨੇ ਆ ਕੇ ਤਲਾਸ਼ੀ ਲਈ ਅੰਦਰ
ਹੂੰ ਹੂੰ। ਅੱਛਾ, ਉਹਨਾਂ ਦੀ ਚੱਕੀ ਦੇ ਵਿੱਚ,
ਚੱਕੀ ਦੇ ਵਿੱਚ ਆ ਕੇ, ਤੇ ਉਹ ਸੀਗਾ ਤੇ ਉਹਨੇ ਕੀ ਕੀਤਾ, ਮਤਲਬ ਇਹਨਾਂ ਦੀ ਗੁਰੂ ਦੀਆਂ ਪੰਕਤੀਆਂ ਸੀਗੀਆਂ ਨਾ, ਜਿਵੇਂ ਇਹ ਪੜ੍ਹਦੇ ਨੇ ਡੇਲੀ ਉੱਠ ਕੇ ਪੜ੍ਹਦੇ ਨੇ, ਉਹਨਾਂ ਦੀ ਉਹਨੇ ਸ਼ਰਾਬ ਪੀਤੀ ਹੋਈ ਸੀ, ਉਹਨੇ ਬੇਅਦਬੀ ਕੀਤੀ ਹੈ ਬਹੁਤ ਜ਼ਿਆਦਾ ਤੇ ਮੰਦੀ ਭਾਸ਼ਾ ਬੋਲੀ ਆ ਉਹਨਾਂ ਨੇ।
ਹੂੰ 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 ਹੂੰ। ਅੱਛਾ। ਨਹੀਂ, ਕਿਵੇਂ ਪੰਕਤੀਆਂ ਕੰਧ ਦੇ ਉੱਪਰ ਲਿਖੀਆਂ ਹੋਈਆਂ ਸੀ ਕੋਈ?
ਹਾਂਜੀ, ਕੰਧ ਦੇ ਉੱਤੇ ਇਹਨਾਂ ਨੇ ਆਪਣੀਆਂ ਮਤਲਬ ਲਿਖ ਕੇ ਰੱਖੀਆਂ ਹੋਈਆਂ ਨੇ।
ਹਾਂਜੀ। ਅੱਛਾ, ਇਹ ਗੱਲ ਤੁਹਾਨੂੰ ਭਾਈ ਸਾਹਿਬ ਨੇ ਦੱਸੀ ਫੋਨ ਤੇ?
ਹਾਂਜੀ, ਫੋਨ ਤੇ ਦੱਸੀ ਆ ਉਹਨਾਂ ਨੇ ਵੀ ਮਤਲਬ ਹਾਂਜੀ ਹਾਂਜੀ ਸਰਕਾਰੀ ਫੋਨ ਤੇ ਸਰਕਾਰੀ ਫੋਨ ਉਹ ਡੇਲੀ ਕਰਦੇ ਨੇ, ਦਿਹਾੜੀ 'ਚ ਦੋ ਵਾਰੀ ਕਰ ਲੈਣ, ਤਿੰਨ ਵਾਰੀ ਕਰ ਲੈਣ, ਇੰਝ ਉਹਨਾਂ ਡੇਲੀ ਆਉਂਦਾ ਹੀ ਆਉਂਦਾ ਵਾ।
ਹਾਂ, ਸਰਕਾਰੀ ਫੋਨ ਜਿਹੜਾ। ਅੱਛਾ। ਅੱਛਾ ਅੱਛਾ, ਸਰਕਾਰੀ ਫੋਨ ਇੱਕ ਇੱਕ ਦਿਨ ਦੇ ਵਿੱਚ ਦੋ ਤਿੰਨ ਵਾਰੀ ਕਰਨ ਦੀ ਹੈਗੀ ਆ ਗਿਆ?
ਪਰਮਿਸ਼ਨ ਹੈਗੀ ਆ ਜੀ ਉਹਨਾਂ ਨੂੰ।
ਅੱਛਾ।
ਹਾਂਜੀ, ਤੇ ਉਹਨੇ ਕੀ ਕੀਤਾ ਰਾਤ ਉਹਨੇ ਜੀ ਉਹ ਮਤਲਬ ਆ ਕੇ ਨਾ ਉਹਨੇ ਪੰਗਤੇ ਦੀ ਬਹੁਤ ਮਤਲਬ ਬਹੁਤ ਜ਼ਿਆਦਾ ਉਹਨੇ ਮਤਲਬ ਉਹ ਕੀਤਾ, ਸ਼ਰਾਬ ਪੀਤੀ ਹੋਈ ਸੀ ਬਹੁਤ ਜ਼ਿਆਦਾ।
ਹੂੰ ਹੂੰ।
ਫਿਰ ਸੁਪਰੀਡੈਂਟ ਨੇ ਕਿਹਾ, ਉਹ ਫੇਰ ਉਹ ਗਿਆ ਉੱਥੋਂ।
ਅੱਛਾ ਅੱਛਾ ਅੱਛਾ
ਹੁਣ ਅੱਜ ਤਾਂ ਉਹਨਾਂ ਨੇ ਮਤਲਬ ਭਾਈ ਸਾਹਿਬ ਇਹਨਾਂ ਦੇ ਸਿੰਘ ਸਾਹਿਬ ਦੇ ਅੱਜ ਤਾਂ ਮਤਲਬ ਭਾਂਡੇ ਵੀ ਚੱਕ ਕੇ ਲੈ ਗਏ ਨੇ,
ਅੱਛਾ ਅੱਛਾ ਅੱਛਾ।
ਪਾਣੀ ਵੀ ਜਿਹੜਾ ਮਤਲਬ ਪਾਣੀ ਵੀ ਨਹੀਂ ਪੀ ਸਕਦੇ ਹੈਗੇ ਹੁਣ, ਉਂਝ ਭੁੱਖ ਹੜਤਾਲ ਤੇ ਨੇ।
ਹਾਂ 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 ਹਾਂ।
ਚਲੋ ਇਹ ਸੀਗਾ ਵੀ ਜਿਹੜੇ ਪੰਜ ਪੰਜ ਸਿੰਘ ਸੀਗੇ, ਜਿਵੇਂ ਸਵੇਰੇ ਪਾਣੀ ਪੀ ਲਿਆ, ਇੱਕ ਵਾਰੀ ਪਾਣੀ ਪੀ ਲੈਂਦੇ ਸੀਗੇ, ਹੁਣ ਉਹ ਵੀ ਭਾਂਡੇ ਵੀ ਲੈ ਗਏ ਚੱਕ ਕੇ, ਉਹਨਾਂ ਦਾ ਸਮਾਨ ਵੀ ਚੱਕ ਕੇ ਲੈ ਗਏ ਸਾਰਾ।
ਹੂੰ ਹੂੰ। ਅੱਛਾ, ਤੁਸੀਂ ਆਪਣੇ ਵਕੀਲ ਸਾਹਿਬ ਦੇ ਨਾਲ ਦੁਬਾਰਾ ਤੁਹਾਡੀ ਗੱਲ ਹੋਈ? ਕੌਣ ਨੇ ਤੁਹਾਡੇ ਵਕੀਲ ਸਾਹਿਬ ਜਿਹੜੇ ਪੈਰਵਾਈ ਕਰਦੇ ਉਹਨਾਂ ਦੇ ਕੇਸਾਂ ਦੀ?
ਮੇਰੇ ਲੁਧਿਆਣੇ ਤੋਂ ਆਪਣੇ ਮੱਝਕੁਰ ਵਕੀਲ ਸਾਹਿਬ ਨੇ।
jaspal singh manjhpur.
ਹਾਂਜੀ।
ਅੱਛਾ, ਤੁਹਾਡੀ ਉਹਨਾਂ ਨਾਲ ਗੱਲਬਾਤ ਹੋਈ ਕਿ ਉਹ ਤੇ ਜੱਜ ਸਾਹਿਬ ਦੇ ਹੁਕਮਾਂ ਦੀ ਵੀ ਤਮੀਲ ਨਹੀਂ ਕਰਦੇ?
ਨਹੀਂ ਜੀ, ਮੇਰੀ ਹੁਣ ਨਹੀਂ ਗੱਲ ਹੋਈ ਹੈਗੀ, ਮੇਰੀ ਉਹਨਾਂ ਦੀ ਪਹਿਲਾਂ ਗੱਲ ਹੋਈ ਸੀ।
ਅੱਛਾ।
ਉਹਨਾਂ ਨੇ ਸਾਰੇ ਕਿਤੇ ਉਹਨਾਂ ਨੇ ਅਪੀਲ ਕੀਤੀ ਹੈ, ਹਾਈ ਕੋਰਟ 'ਚ ਵੀ ਕੀਤੀ ਹੈ ਉਹਨਾਂ ਨੇ।
ਹੂੰ ਹੂੰ।
ਉਹ ਵੀ ਇਹੀ ਗੱਲ ਕਹਿੰਦੇ ਨੇ, ਉਹ ਕਹਿੰਦੇ ਨੇ ਵੀ ਉਹ ਕਹਿੰਦੇ ਨੇ ਵੀ ਅਸੀਂ ਇੰਨੀ ਸਿਕਿਉਰਿਟੀ ਨਹੀਂ ਦੇ ਸਕਦੇ ਹੈਗੇ ਜੀ।
ਹੋਰ ਕੋਈ ਧਿਰਾਂ ਜਥੇਬੰਦੀਆਂ ਦੇ ਨਾਲ ਤੁਹਾਡੀ ਗੱਲ ਹੋਈ?
ਨਹੀਂ ਜੀ, ਕਿਸੇ ਨਾਲ ਨਹੀਂ ਹੋਈ ਜੀ।
akal takht sahib ਜਥੇਦਾਰ ਤੱਕ ਪਹੁੰਚ ਕੀਤੀ?
ਹਾਂਜੀ, ਕੀਤੀ ਸੀਗੀ, ਪਰ ਉਹਨਾਂ ਨੇ ਸਾਡੀ ਕੋਈ ਗੱਲ ਹੀ ਨਹੀਂ ਸੁਣੀ ਹੈਗੀ।
ਅੱਛਾ। kuldeep singh gargaj ਹੋਰਾਂ ਦੇ ਨਾਲ ਜਾਂ ਇਹਨਾਂ ਤੋਂ ਪਹਿਲਾਂ?
ਨਹੀਂ ਜੀ, ਪਹਿਲਾਂ ਜਿਹੜੇ ਹੁਣ ਨੇ।
ਜਿਹੜੇ ਹੁਣ, ਜਿਹੜੇ ਇਹਨਾਂ ਤੋਂ ਪਹਿਲਾਂ ਸੀਗੇ ਜਿਹੜੇ? ਅੱਛਾ, ਜਿਹੜੇ ਹੁਣ ਨੇ ਕੁਲਦੀਪ ਸਿੰਘ ਗੜਗੱਜ।
ਹਾਂਜੀ, ਮੈਂ ਇਹਨਾਂ ਕੋਲ ਗਈ ਸੀਗੀ, ਅੰਮ੍ਰਿਤਸਰ ਗਈ ਸੀ, ਮੈਂ ਇਹਨਾਂ ਨੂੰ ਖੁਦ ਦਫ਼ਤਰ ਦੇ ਵਿੱਚ ਮਿਲ ਕੇ ਆਈ ਸੀ, ਕਿਉਂਕਿ ਜਿਹੜੀ ਜੇਲ੍ਹ ਦੀ ਕੰਧ ਆ ਨਾ, ਕੰਧਾਂ ਨਹੀਂ ਹੈਗੀਆਂ ਗੁਰੂ ਘਰ ਦੀਆਂ।
ਅੱਛਾ। ਹੂੰ ਹੂੰ। ਅੱਛਾ।
ਸਿੰਘ ਸਾਹਿਬ ਨੇ ਅਪੀਲ ਕੀਤੀ ਸੀਗੀ ਵੀ ਗੁਰੂ ਘਰ ਦੀਆਂ ਕੰਧਾਂ ਨੂੰ ਕੀਤਾ ਜਾਵੇ, ਵੀ ਗੁਰੂ ਸਾਹਿਬ ਮਤਲਬ ਕੀਤਾ ਜਾਵੇ, ਗੁਰਦੁਆਰੇ ਨੂੰ ਬਣਾਇਆ ਜਾਵੇ, ਪਰ ਉਹਨਾਂ ਨੇ ਸਾਡੀ ਕੋਈ ਗੱਲ ਨਹੀਂ ਸੁਣੀ।
ਹੂੰ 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 ਹੂੰ।
ਫਿਰ ਉਹਨਾਂ ਨੇ ਇੱਕ ਵਾਰੀ ਸਿੰਘ ਸਾਹਿਬ ਨੇ ਇਹ ਕਿਹਾ ਸੀ, ਮੇਰੀ ਆ ਕੇ ਮੁਲਾਕਾਤ ਕਰਕੇ ਜਾਓ, ਮੇਰੇ ਹਾਲਾਤ ਇੱਥੇ ਬਹੁਤ ਮਾੜੇ ਨੇ, ਵੀ ਮੈਂ ਸਹੀ ਨਹੀਂ ਹੈਗਾ।
ਹਾਂ ਹਾਂ।
ਪਰ ਇਹਨਾਂ ਨੇ ਕਿਸੇ ਨੇ ਵੀ ਮਤਲਬ ਕੋਈ ਮੇਰੀ ਗੱਲ ਨਹੀਂ ਸੁਣੀ ਹੈਗੀ।
ਹੂੰ ਹੂੰ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਵੀ ਰਾਬਤਾ ਇੱਕ ਵਾਰੀ ਕਿਤੇ ਹੋ ਜਵੇ ਜੇ ਤੁਹਾਡਾ।
ਹਾਂਜੀ,
ਘੱਟੋ ਘੱਟ ਮੈਨੂੰ ਲੱਗਦਾ ਕਹਿ
ਹਾਂਜੀ, ਮੇਰੀ ਮਤਲਬ ਕਹਿਣ ਦਾ ਮਤਲਬ ਆਪਣੇ ਜਿਹੜੇ ਧਾਮੀ ਨੇ ਭਾਈ ਸਾਹਿਬ, ਉਹਨਾਂ ਨੇ ਮੇਰੀ ਜ਼ਰੂਰ ਹੈਲਪ ਕੀਤੀ ਆ।
ਹਾਂਜੀ। ਅੱਛਾ।
ਸਿੰਘ ਸਾਹਿਬ ਨੂੰ ਖਰਚਾ ਦੇਣ ਦੀ ਮਤਲਬ ਹੈਲਪ ਕੀਤੀ ਆ ਉਹਨਾਂ ਨੇ। ਉਹਨਾਂ ਨੂੰ ਨਹੀਂ ਆਪਾਂ ਕਹਿ ਸਕਦੇ ਹੈਗੇ, ਮੈਂ ਕੁਛ ਵੀ ਕਹਿ ਸਕਦੀ ਹੈਗੀ।
ਹੂੰ ਹੂੰ। ਠੀਕ ਆ।
ਪਰ ਬਾਕੀ ਜਿਵੇਂ ਹੁਣ ਆਪਣੇ ਜਿਹੜੇ ਹੁਣ ਨੇ ਜਥੇਦਾਰ ਨੇ, ਪਰ ਉਹਨਾਂ ਨੇ ਮੇਰੀ ਕੋਈ ਗੱਲ ਨਹੀਂ ਸੁਣੀ ਹੈਗੀ।
ਹੂੰ ਹੂੰ।
ਮੈਂ ਫੋਨ
ਪਰ ਜੇ ਧਾਮੀ ਸਾਹਿਬ ਨੇ ਤੁਹਾਡੀ ਆਹ ਗੱਲ ਸੁਣੀ ਹੈ, ਚਲੋ ਖਰਚੇ ਵਾਲੀ ਗੱਲ ਵੀ ਮੈਨੂੰ ਲੱਗਦਾ ਕਿ ਇੱਕ ਇਹ ਵੀ ਬੜੀ ਵੱਡੀ ਰਾਹਤ ਹੁੰਦੀ ਹੈ ਕਈ ਵਾਰ ਤੇ ਨਾ ਇਹਨਾਂ ਗੱਲਾਂ ਕਰਕੇ ਵੀ ਆਪਾਂ ਕਈ ਵਾਰ ਘਰ ਦੇ ਵਿੱਚ ਬਹੁਤ ਸਮੱਸਿਆਵਾਂ ਆਉਂਦੀਆਂ। ਪਰ ਮੈਨੂੰ ਲੱਗਦਾ ਕਿ ਜੇ ਆਹ ਵੀ ਗੱਲ ਜੇ ਤੁਸੀਂ ਧਾਮੀ ਹੋਰਾਂ ਦੇ ਨਾਲ ਕਰਦੇ ਭਈ ਉਹਨਾਂ ਨੂੰ ਗੁਰਦੁਆਰਾ ਸਾਹਿਬ ਆਗਿਆ ਨਹੀਂ ਹੈਗੀ ਜਾਣ ਦੀ, ਹੈ ਨਾ, ਪ੍ਰਸ਼ਾਸਨ ਨਹੀਂ ਦੇ ਰਿਹਾ, ਜੇਲ੍ਹ ਪ੍ਰਸ਼ਾਸਨ, ਤੇ ਸ਼ਾਇਦ ਉਹ ਵੀ ਮੈਨੂੰ ਲੱਗਦਾ ਕੋਈ ਵਧੀਆ ਰੋਲ ਪਲੇ ਕਰ ਸਕਦੇ ਸੀ।
ਹਾਂਜੀ। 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 ਮੈਨੂੰ ਮੈਂ ਭਾਈ ਸਾਹਿਬ ਪਤਾ ਕੀ ਗੱਲ ਹੈ, ਮੈਂ ਉਹਨਾਂ ਨਾਲ ਗੱਲ ਨਹੀਂ ਕੀਤੀ ਕਿਉਂਕਿ ਸਿੰਘ ਸਾਹਿਬ ਨੇ ਮੈਨੂੰ ਕਿਹਾ ਸੀ ਜਥੇਦਾਰ ਨੂੰ ਤੁਸੀਂ ਗੱਲ ਕਰੋ।
ਠੀਕ ਆ।
ਮੈਂ ਚਲੋ ਇਸ ਹਿਸਾਬ ਨਾਲ ਜਥੇਦਾਰ ਨਾਲ ਗੱਲ ਕਰ ਲਈ ਵੀ ਚਲੋ ਸ਼ਾਇਦ ਉਹ ਕਰ ਸਕਦੇ ਨੇ। ਮੈਂ ਜਿੱਦਣ ਮੈਂ ਮਿਲ ਕੇ ਆਈ ਸੀ ਨਾ, ਪਰ ਇਹ ਨਹੀਂ ਹੈਗਾ ਵੀ ਧਾਮੀ ਭਾਈ ਸਾਹਿਬ ਨੇ ਮੇਰੀ ਮਤਲਬ ਉਹਨਾਂ ਨੇ ਬਹੁਤ ਮੈਨੂੰ ਬਿਠਾ ਕੇ, ਜਿਵੇਂ ਤੁਸੀਂ ਬੈਠੇ ਹੋ, ਮੇਰੇ ਨਾਲ ਬੜੀ ਵਧੀਆ ਗੱਲ ਕੀਤੀ ਹੈ।
ਜੀ ਜੀ।
ਸਿੰਘ ਸਾਹਿਬ ਬਾਰੇ ਪੁੱਛਿਆ ਉਹਨਾਂ ਨੇ ਵੀ ਕਿਸ ਤਰ੍ਹਾਂ ਨੇ, ਕਿਸ ਤਰ੍ਹਾਂ ਨਹੀਂ, ਵਧੀਆ ਇੱਜ਼ਤ ਮਾਣ ਕੀਤਾ ਉਹਨਾਂ ਨੇ ਮੇਰਾ ਬਹੁਤ ਜ਼ਿਆਦਾ।
ਹੂੰ ਹੂੰ। ਹੂੰ ਹੂੰ
ਹਾਂਜੀ, ਤੇ ਉਹਨਾਂ ਨੇ ਮਤਲਬ ਇਹ ਵੀ ਕਿਹਾ ਫਿਰ ਉਹਨਾਂ ਨੂੰ ਖਰਚਾ ਵੀ ਮਤਲਬ ਕਹਿੰਦੇ ਕੋਈ ਨਹੀਂ ਅਸੀਂ ਖਰਚਾ ਕਰਾਂਗੇ, ਜਦੋਂ ਵੀ ਤੁਸੀਂ ਆਉਣਾ ਮੇਰੇ ਕੋਲ ਆ ਕੇ ਮਿਲੋ, ਤੁਸੀਂ ਜਦੋਂ ਵੀ ਆ ਸਕਦੇ ਹੋ।
ਜੀ। ਵਕੀਲਾਂ ਨੂੰ ਫੀਸ ਦੇਣ ਦੀ ਕੋਈ ਸਮੱਸਿਆ ਤਾਂ ਨਹੀਂ ਆਉਂਦੀ?
ਨਹੀਂ ਜੀ, ਕੋਈ ਸਮੱਸਿਆ ਨਹੀਂ ਆਉਂਦੀ ਹੈਗੀ।
ਠੀਕ ਆ ਸਾਰਾ
ਹਾਂਜੀ, ਉਹ ਭਾਈ ਸਾਹਿਬ ਦੇ ਸਿਰ 'ਤੇ ਜਿਹੜੇ ਵਕੀਲ ਹੈਗੇ ਨੇ ਆਪਣੇ, ਹਾਂਜੀ ਹਾਂਜੀ, ਉਹਨਾਂ ਦੇ ਉਹਨਾਂ ਨੇ ਵਕੀਲ ਗਾਹਾਂ ਦੀ ਗਾਹਾਂ ਕੀਤੇ ਹੋਏ ਨੇ।
manjhpur ਜੀ ਸਾਰਾ ਕਰੀ ਜਾਂਦੇ ਆ। ਹੁਣ ਤੁਹਾਡੀ ਜਿਹੜੀ ਮੈਨੂੰ ਲੱਗਦਾ ਕਿ ਜਿੰਨੇ ਵੀ ਸੱਜਣ ਗੱਲਬਾਤ ਨੂੰ ਸੁਣ ਰਹੇ ਨੇ, ਮੈਨੂੰ ਲੱਗਦਾ ਕਿ ਤੁਸੀਂ ਵੀ ਅੰਦਾਜ਼ਾ ਜਿਹਾ ਜ਼ਰੂਰ ਲਾ ਲਿਆ ਹੋਊਗਾ, ਔਰ ਮੈਨੂੰ ਵੀ ਭੈਣ ਹੋਰਾਂ ਦੀਆਂ ਗੱਲਾਂ ਤੋਂ ਇਹੀ ਅੰਦਾਜ਼ਾ ਲੱਗਾ ਹੈਗਾ ਕਿ ਜਿਹੜੇ ਉਹਨਾਂ ਦੇ ਉੱਪਰ ਕੇਸ ਪਾਏ ਹੋਏ ਆ ਉਹ ਤਾਂ ਚਲੋ ਅੰਡਰ ਟਰਾਇਲ ਹੈਗੇ ਆ। ਉਹਨਾਂ ਕੇਸਾਂ ਦੇ ਵਿੱਚ ਜਿਹੜੇ ਜਿਹੜੇ ਕੇਸ ਦੇ ਵਿੱਚ ਵੀ ਜੋ ਜੋ ਫੈਸਲਾ ਹੋਊਗਾ ਉਹ ਹੁੰਦਾ ਰਹੂਗਾ। ਜੇ ਕਿਸੇ ਕੇਸ ਦੇ ਵਿੱਚ ਜ਼ਮਾਨਤ ਮਿਲਣੀ ਆ ਤਾਂ ਉਹ ਜ਼ਮਾਨਤ ਮਿਲ ਜਾਊਗੀ, ਜੇ ਕਿਸੇ ਕੇਸ ਦੇ ਵਿੱਚ ਸਜ਼ਾ ਹੋਣੀ ਆ ਜਾਂ ਜਿੱਦਾਂ ਪਹਿਲਾਂ ਵੀ ਹੋਈ ਆ ਸਜ਼ਾ ਕਿਸੇ ਕੇਸ ਦੇ ਵਿੱਚ ਤਾਂ ਉਹ ਹੈਗਾ ਸਾਰਾ ਕੁਝ। ਪਰ ਹੁਣ ਜਿਹੜੀ ਮੇਨ ਇਸ ਵੇਲੇ ਫਿਲਹਾਲ ਜਿਹੜੀ ਸਮੱਸਿਆ ਆ, ਮੈਨੂੰ ਲੱਗਦਾ ਕਿ ਉਹ ਇਹੀ ਆ ਕਿ ਉਹਨਾਂ ਨੂੰ ਜੇਲ੍ਹ ਦੇ ਅੰਦਰ ਗੁਰਦੁਆਰਾ ਸਾਹਿਬ ਬਣਿਆ ਹੁੰਦਾ ਹੈਗਾ, ਗੁਰਦੁਆਰਾ ਸਾਹਿਬ ਜਾਣ ਦੀ ਪਰਮਿਸ਼ਨ ਨਹੀਂ ਹੈ। ਮੇਨ ਮੈਨੂੰ ਲੱਗਦਾ ਕਿ ਗੱਲ ਆਹੀ ਆ ਮੰਗ।
ਇਹੀ ਉਹਨਾਂ ਦੀ ਜਿਹੜੀ ਉਹਨਾਂ ਨੇ ਭੁੱਖ ਹੜਤਾਲ ਰੱਖੀ ਹੈ ਨਾ ਭਾਈ ਸਾਹਿਬ, ਮੇਨ ਉਹਨਾਂ ਦਾ ਇਹੀ ਮੁੱਦਾ ਵੀ ਮੈਨੂੰ ਹੋਰ ਕੁਛ ਨਹੀਂ ਚਾਹੀਦਾ, ਕਿਉਂਕਿ ਨਾ ਤਾਂ ਉਹਨਾਂ ਨੂੰ ਬਾਹਰਲੀ ਕੋਈ ਨੈਗੇਟਿਵ ਕੁਛ ਨਹੀਂ ਉਹਨਾਂ ਨੂੰ ਪਤਾ ਲੱਗਦਾ ਹੈਗਾ ਬਾਹਰਲਾ, ਨਾ ਕੋਈ ਅਖਬਾਰ ਜਾਂਦਾ ਉਹਨਾਂ ਕੋਲ, ਨਾ ਕੋਈ ਰੇਡੀਓ, ਕੁਛ ਨਹੀਂ ਹੈਗਾ ਉਹਨਾਂ ਕੋਲ ਇਸ ਟਾਈਮ।
ਜੀ। ਹੂੰ ਹੂੰ।
ਉਹ ਕਹਿੰਦੇ ਸਿਰਫ ਉਹਨਾਂ ਨੇ ਇੱਕ ਮਤਲਬ ਇੱਕ ਮੰਗਿਆ ਸੀਗਾ ਵੀ ਮੈਨੂੰ ਸਿਰਫ ਗੁਰੂ ਘਰ ਜਾਣ ਦੀ ਪਰਮਿਸ਼ਨ ਦਿੱਤੀ ਜਾਵੇ।
ਹੂੰ ਹੂੰ। ਕੁਝ ਕਹਿਣਾ ਚਾਹੋਗੇ? ਵੱਖ-ਵੱਖ ਧਿਰਾਂ ਜਥੇਬੰਦੀਆਂ ਦੇ ਆਗੂ ਸਾਰੇ ਤੁਹਾਡੀ ਗੱਲਬਾਤ ਨੂੰ ਜ਼ਰੂਰ ਸੁਣਨਗੇ, ਖਾਲਸਾ ਪੰਥ ਨੂੰ ਕੁਛ ਨਾ।
ਮੈਂ ਸਭ ਨੂੰ ਪੰਥ ਨੂੰ ਇਹੀ ਬੇਨਤੀ ਕਰਦੀ ਹਾਂ ਵੀ ਭਾਈ ਸਾਹਿਬ ਅੰਦਰ ਬੈਠੇ ਨੇ, ਆਪਾਂ ਜੇ ਹੋਰ ਕੁਛ ਨਹੀਂ ਕਰ ਸਕਦੇ, ਇੱਕ ਗੁਰੂ ਘਰ ਲਈ ਆਪਾਂ ਅਪੀਲ ਕਰ ਸਕਦੇ ਹਾਂ ਵੀ ਹਾਂਜੀ ਉਹਨਾਂ ਨੂੰ ਗੁਰੂ ਘਰ ਜਾਣ ਦੀ ਆਗਿਆ ਦਿੱਤੀ ਜਾਵੇ। ਸਾਰੇ ਪੰਥ ਨੂੰ ਮੇਰੀ ਇਹੀ ਬੇਨਤੀ ਆ ਹੱਥ ਜੋੜ ਕੇ ਵੀ ਇਹ ਤੁਸੀਂ ਜ਼ਰੂਰ ਕਰੋ ਸਾਰੇ ਜਾਣੇ ਜੀ, ਠੀਕ ਹੈ ਨਾ।
ਜੀ ਜ਼ਰੂਰ
ਬੇਅਦਬੀ ਕੀਤੀ ਉਹਨਾਂ ਨੇ, ਠੀਕ ਆ, ਉਹ ਗਲਤ ਆ ਉਹਨਾਂ ਲਈ। ਇੰਨੀ ਕੁ ਮੇਰੀ ਬੇਨਤੀ ਹੈ ਬਸ।
ਜ਼ਰੂਰ ਜ਼ਰੂਰ। ਉਮੀਦ ਕਰਦੇ ਹਾਂ ਕਿ ਖਾਲਸਾ ਪੰਥ ਜ਼ਰੂਰ ਤਵੱਜੋ ਦਊਗਾ, ਔਰ ਆਪਾਂ ਇਹ ਵੀ ਉਮੀਦ ਕਰਦੇ ਹਾਂ ਕਿ ਵੱਖ-ਵੱਖ ਧਿਰਾਂ ਜਥੇਬੰਦੀਆਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਸਾਹਿਬ ਜੇ ਉਹਨਾਂ ਤੱਕ ਵੀ ਗੱਲ ਜਾਂਦੀ ਹੈ, ਜਿੰਨੇ ਵੀ ਸੱਜਣ ਗੱਲਬਾਤ ਨੂੰ ਸੁਣ ਰਹੇ ਨੇ, ਇੱਕ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਤੋਂ ਲੈ ਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਗੜਗੱਜ ਜੀ ਤੱਕ ਇਹ ਗੱਲਬਾਤ ਜ਼ਰੂਰ ਪਹੁੰਚੇ ਔਰ ਉਹਨਾਂ ਨੂੰ ਵੀ ਜ਼ਰੂਰ ਪਤਾ ਲੱਗ ਸਕੇ ਕਿ ਆਹੀ ਇੱਕ ਮੰਗ ਹੈਗੀ ਆ।
ਹਾਂਜੀ। ਇੱਕ ਸੌਰੀ ਭਾਈ ਸਾਹਿਬ, ਹਾਂਜੀ, ਇੱਕ ਭਾਈ ਸਾਹਿਬ ਪਤਾ ਕੀ ਗੱਲ ਹੈ, ਜਿਵੇਂ ਹੁਣ ਕੋਈ ਵੀ ਮਤਲਬ ਜਿਵੇਂ ਉੱਤੀ ਪਹੁੰਚ ਤੇ ਬੈਠਾ ਵਾ ਨਾ, ਕੋਈ ਵੀ ਆ, ਚਾਹੇ ਕੋਈ ਜਥੇਦਾਰ ਆ, ਕੋਈ ਕੋਈ ਵੀ ਆ, ਇੱਕ ਵਾਰੀ ਫੋਨ ਚੱਕ ਲੈਣਗੇ, ਦੁਬਾਰੇ ਇਹ ਨਹੀਂ ਕਰਦੇ ਹੈਗੇ ਵੀ ਅਸੀਂ ਫੋਨ ਚੱਕ ਕੇ ਇਹਨਾਂ ਦੀ ਗੱਲ ਸੁਣ ਲਈਏ।
ਜੀ, ਕੁਝ ਹੋਰ ਕਹਿਣਾ ਚਾਹੁੰਦੇ? ਜੀ ਜੀ ਕਰੋ ਜੀ। ਹੂੰ ਹੂੰ
ਮੈਂ ਖੁਦ ਦੋ ਵਾਰੀ ਜਾ ਆਈ ਉਹਨਾਂ ਕੋਲ ਅੰਮ੍ਰਿਤਸਰ, ਮਤਲਬ ਕੋਈ ਵੀ ਸੁਣ ਨਹੀਂ ਰਿਹਾ ਹੈਗਾ।
ਹੂੰ ਹੂੰ ਜਦੋਂ ਜਾਂਦੇ ਹੋ ਫਿਰ ਮੁਲਾਕਾਤ ਹੋ ਜਾਂਦੀ ਹੈ, ਪਰ ਬਾਅਦ ਵਿੱਚ ਫੋਨ ਤੇ ਨਹੀਂ ਗੱਲ ਹੁੰਦੀ।
ਕਰਦੇ ਹੀ ਨਹੀਂ, ਕਹਿਣਗੇ ਲਿਖ ਕੇ ਦਿਓ। ਜੋ ਅਸੀਂ ਲਿਖ ਕੇ ਵੀ ਦੇ ਆਏ ਉਹਨਾਂ ਨੂੰ, ਸਾਰਾ ਕੁਛ ਲਿਖ ਕੇ, ਮੈਟਰ ਸਾਰਾ ਕੁਛ ਲਿਖ ਕੇ ਦੇ ਕੇ ਆਏ ਹਾਂ, ਫਿਰ ਵੀ ਕੋਈ ਸੁਣਵਾਈ ਨਹੀਂ ਹੈਗੀ।
ਹੂੰ ਹੂੰ ਜੀ ਜ਼ਰੂਰ।
ਮੈਂ ਇਹ ਗੱਲ ਕਹਿਣਾ ਚਾਹੁੰਦੀ ਹਾਂ, ਜੇ ਆਪਣਾ ਸਿੱਖ ਕੌਮ ਬਣਿਆ, ਜੇ ਅਸੀਂ ਜਥੇਦਾਰ ਬਣਾਇਆ, ਕਿਹਦੇ ਲਈ ਬਣਾਇਆ?
ਹੂੰ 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 ਜੀ ਵਾਕਈ।
ਅਸੀਂ ਆਪਣੇ ਲਈ ਬਣਾਇਆ ਉਹਨਾਂ ਨੂੰ, ਕੌਮ ਦੇ ਵਾਸਤੇ ਨਾ।
ਜੀ, ਕੌਮ ਦੇ ਵਾਸਤੇ ਜੀ, ਕੌਮ ਨੂੰ ਦਰਪੇਸ਼।
ਸਾਰੀ ਜਿਹੜੀ ਸਿੱਖ ਕੌਮ ਆ ਵੀ ਅਸੀਂ ਦੁੱਖ ਲੈ ਕੇ ਜਾ ਰਹੇ ਹਾਂ, ਉਹਨਾਂ ਕੋਲ ਲੈ ਕੇ ਜਾ ਰਹੇ ਹਾਂ, ਸਾਡੀ ਸੁਣੀ ਜਾਵੇ, ਪਰ ਸਾਡੀ ਸੁਣਵਾਈ ਨਹੀਂ ਹੈਗੀ ਕੋਈ ਵੀ।
ਹੂੰ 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 ਹੂੰ
ਠੀਕ ਹੈ ਨਾ? ਹੁਣ ਜਿਹੜੇ ਅੰਦਰ ਬੈਠੇ ਨੇ ਉਹ ਕੋਈ ਆਪਣੇ ਨਿੱਜੀ ਮਾਮਲੇ ਵਾਸਤੇ ਨਹੀਂ ਲੜ ਰਹੇ ਹੈਗੇ, ਇੱਕ ਕੌਮ ਲਈ ਲੜ ਰਹੇ ਨੇ।
ਹੂੰ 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 ਜੀ ਜੀ ਜੀ।
ਠੀਕ ਹੈ ਨਾ? ਉਹਨਾਂ ਨੇ ਕੌਮ ਲਈ ਆਪਣੀ ਸਾਰੀ ਜ਼ਿੰਦਗੀ ਖਰਾਬ ਕਰਤੀ ਹੈ।
ਹੂੰ ਹੂੰ ਹੂੰ
ਠੀਕ ਹੈ ਨਾ? ਆਪਣਾ ਮਾਂ ਪਿਓ ਸਾਰਾ ਕੁਛ, ਆਪਣਾ ਬੱਚਾ ਤੱਕ ਬਰਬਾਦ ਕਰਤਾ।
ਹੂੰ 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 ਹੂੰ
ਅੱਠ ਮਹੀਨੇ ਦਾ ਸੀਗਾ ਜਦੋਂ ਮਤਲਬ ਚੱਕੇ ਗਏ ਸੀਗੇ।
ਹੂੰ ਹੂੰ
ਮੈਂ ਅੱਠ ਮਹੀਨੇ ਦਸ ਮਹੀਨੇ ਦਾ ਬੱਚਾ ਮੈਂ ਇਕੱਲੀ ਨੇ ਪਾਲਿਆ, ਕਿਸੇ ਨੇ ਸਾਰ ਨਹੀਂ ਪੁੱਛੀ।
ਹੂੰ ਹੂੰ ਹੂੰ
ਹੁਣ ਵੀ ਸਾਨੂੰ ਤਿੰਨ ਸਾਲ ਹੋ ਗਏ, ਕਿਸੇ ਨੇ ਇਹ ਨਹੀਂ ਪੁੱਛਿਆ ਵੀ ਭੈਣ ਜੀ ਤੁਸੀਂ ਕਿਵੇਂ ਹੋ।
ਹੂੰ ਹੂੰ
ਹਾਂ, ਮੈਂ ਧੰਨਵਾਦ ਕਰੂੰਗੀ ਭਾਈ ਸਾਹਿਬ ਦਾ, ਬੈਂਸ ਦਾ, ਜਿਹੜੇ ਬਾਹਰ ਬੈਠੇ ਨੇ।
ਹਾਂ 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 ਭਾਈ ਬਲਬੀਰ ਸਿੰਘ ਬੈਂਸ ਹੋਰਾਂ ਦੀ ਗੱਲ ਕਰਦੇ, ਸਿੱਖ ਰਿਲੀਫ ਵਾਲੇ ਜੀ।
ਉਹਨਾਂ ਨੇ, ਹਾਂਜੀ ਹਾਂਜੀ, ਉਹਨਾਂ ਨੇ ਮੇਰੀ ਜ਼ਰੂਰ ਮੇਰੀ ਹੈਲਪ ਕੀਤੀ ਆ। ਉਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ ਵੀ ਉਹ ਮੇਰੇ ਸੁਣਦੇ ਵੀ ਨੇ। ਮੈਨੂੰ ਉਹਨਾਂ ਨੇ ਛੋਟੀ ਭੈਣ ਬਣਾਇਆ ਹੈ ਆਪਣੀ। ਜਦੋਂ ਵੀ ਕਹਿੰਦੇ ਨੇ ਮੈਨੂੰ ਫੋਨ ਕਰਦੇ ਨੇ, ਭੈਣ ਜੀ ਕੋਈ ਦੁੱਖ ਹੋਵੇ ਤਾਂ ਉਹਨਾਂ ਨੇ ਮੈਨੂੰ ਜ਼ਰੂਰ ਫੋਨ ਆਇਆ। ਜਦੋਂ ਮੈਂ ਬਾ ਇੱਧਰ ਆਈ ਹਾਂ, ਉਹਨਾਂ ਨੇ ਮੈਨੂੰ ਜ਼ਰੂਰ ਸੁਨੇਹਾ ਆਇਆ, ਭੈਣ ਜੀ ਦੱਸੋ ਕੋਈ ਕੰਮ ਤੁਹਾਨੂੰ ਕਿਸੇ ਚੀਜ਼ ਦੀ ਲੋੜ ਆ।
ਜੀ।
ਪਰ ਅੱਜ ਵੀ ਮੇਰੇ ਨਾਲ ਖੜ੍ਹੇ ਨੇ ਉਹ।
ਹੂੰ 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 ਹੂੰ
ਮੈਂ ਉਹਨਾਂ ਨੂੰ ਕਦੇ ਵੀ ਇਹ ਨਹੀਂ ਕਹਿ ਸਕਦੀ, ਜਿਹੜੇ ਆਪਣੇ ਨਾਲ ਖੜ੍ਹੇ ਆਪਾਂ ਇਹ ਨਹੀਂ ਕਹਿ ਸਕਦੇ ਵੀ ਨਹੀਂ ਖੜ੍ਹੇ ਹੈਗੇ, ਜਿਨ੍ਹਾਂ ਨੇ ਮੇਰੀ ਬਾਂਹ ਫੜੀ ਆ।
ਹਾਂਜੀ ਹਾਂਜੀ। ਜੀ ਜੀ। ਹੂੰ ਹੂੰ
ਉਹ ਵੱਡੇ ਭਰਾ ਨੇ ਮੇਰੇ, ਆਪਾਂ ਧੰਨਵਾਦ ਕਰਦੇ ਹਾਂ ਉਹਨਾਂ ਦਾ, ਹੱਥ ਜੋੜ ਕੇ ਕਰਦੀ ਹਾਂ ਉਹਨਾਂ ਦਾ ਧੰਨਵਾਦ ਮੈਂ ਭਾਈ ਸਾਹਿਬ ਦਾ।
ਹੂੰ ਹੂੰ ਜੀ ਜ਼ਰੂਰ, ਬਿਲਕੁਲ ਹਾਂਜੀ। ਆਪਾਂ ਉਮੀਦ ਕਰਦੇ ਹਾਂ ਕਿ ਜ਼ਰੂਰ ਸਾਰੇ ਜਣੇ ਨਾਲ ਖੜ੍ਹਨ। ਔਰ ਹੁਣ ਫਿਲਹਾਲ ਤੇ ਇੱਕੋ ਗੱਲ ਹੈਗੀ ਆ ਕਿ ਗੁਰਦੁਆਰਾ ਸਾਹਿਬ ਜਾਣ ਦੀ ਜਿਹੜੀ ਉਹਨਾਂ ਨੂੰ ਆਗਿਆ ਹੈਗੀ ਉਹ ਦਿੱਤੀ ਜਾਵੇ। ਆਸਾਨ ਹੀ ਹੈਗਾ ਇਹ ਸਾਰਾ ਕੁਝ, ਬਹੁਤਾ ਔਖਾ ਨਹੀਂ ਹੈਗਾ। ਜੇ ਪੰਥ ਥੋੜ੍ਹਾ ਜਿਹਾ ਹੰਭਲਾ ਮਾਰੇ, ਜੇ ਜ਼ਿੰਮੇਵਾਰ ਸ਼ਖਸੀਅਤਾਂ ਪੰਥ ਦੀਆਂ ਉਹ ਹੰਭਲਾ ਮਾਰਨ ਤੇ ਇਹ ਮਸਲਾ ਵੀ ਹੱਲ ਹੋ ਸਕਦਾ। ਭੈਣ ਜੀ, ਤੁਹਾਡਾ ਮਨ ਭਾਵੁਕ ਜਿਹਾ ਹੋ ਗਿਆ ਔਰ ਮੈਂ ਜ਼ਿਆਦਾ ਉੱਧਰਲੇ ਪਾਸੇ ਨੂੰ ਜਾਣਾ ਨਹੀਂ ਸੀਗਾ, ਕਿਉਂਕਿ ਮੈਂ ਚਾਹੁੰਦਾ ਸੀਗਾ ਕਿ ਇਸ ਮਸਲੇ ਦੇ ਉੱਪਰ ਹੀ ਰਿਹਾ ਜਾਵੇ, ਪਰ ਹੁਣ ਜੇ ਤੁਸੀਂ ਥੋੜ੍ਹੀ ਜਿਹੀ ਗੱਲ ਕੀਤੀ, ਤੁਹਾਡਾ ਮਨ ਭਾਵੁਕ ਹੋਇਆ, ਤੇ ਮੈਂ ਚਾਹੁੰਦਾ ਹੈਗਾ ਕਿ ਥੋੜ੍ਹਾ ਜਿਹਾ ਜ਼ਰੂਰ ਦੱਸ ਦਿਓ ਕਿ ਭਾਈ ਸਾਹਿਬ ਜੀ ਨੂੰ ਤੇ ਤੁਹਾਨੂੰ, ਮੇਰੇ ਖਿਆਲ ਤੁਸੀਂ ਵਿਦੇਸ਼ ਦੀ ਧਰਤੀ ਤੇ ਸੀਗੇ ਨਾ ਜੀ, ਤੁਹਾਨੂੰ ਉੱਥੋਂ ਅਰੈਸਟ ਕਰਕੇ ਲਿਆਂਦਾ ਗਿਆ ਸੀਗਾ।
ਹਾਂਜੀ, ਉੱਧਰੋਂ ਲੈ ਕੇ ਆਂਦਾ ਸਾਨੂੰ, ਅਸੀਂ ਚਾਰ ਸਾਲ ਉੱਧਰ ਰਹੇ ਹਾਂ।
ਕਿਹੜੀ ਜਗ੍ਹਾ ਸੀਗੇ ਤੁਸੀਂ?
ਅਸੀਂ ਅਲੱਗ-ਅਲੱਗ ਜਗ੍ਹਾ 'ਤੇ ਸੀਗੇ ਜੀ।
ਜੀ ਠੀਕ ਆ। ਜਦੋਂ ਤੁਹਾਨੂੰ ਅਰੈਸਟ ਕਿਹੜੇ ਮੁਲਕ ਚੋਂ ਕਰਕੇ?
ਮਤਲਬ ਉਹਦਾ ਮੈਨੂੰ ਯਾਦ ਨਹੀਂ ਹੈਗਾ ਵੀਰ ਜੀ, ਅਤੇ ਮਤਲਬ ਅਲੱਗ-ਅਲੱਗ ਥਾਵਾਂ ਤੋਂ ਸਾਨੂੰ ਲੈ ਕੇ ਆਏ ਨੇ, ਅਸੀਂ ਜੇਲ੍ਹ ਵੀ ਕੱਟੀ ਹੈ ਬਾਹਰ।
ਅੱਛਾ ਅੱਛਾ।
ਹਾਂਜੀ, ਅਤੇ ਅਸੀਂ ਅਲੱਗ-ਅਲੱਗ ਰਹੇ ਹਾਂ ਅਸੀਂ ਉੱਧਰ, ਅਤੇ ਉੱਧਰੋਂ ਹੀ ਸਾਨੂੰ ਲੈ ਕੇ ਆਏ ਨੇ ਇਹ, ਇੱਧਰ ਅਰੈਸਟ ਕੀਤਾ ਇਹਨਾਂ ਨੂੰ, ਸਾਨੂੰ ਅੰਮ੍ਰਿਤਸਰ ਰੱਖਿਆ ਇਹਨਾਂ ਨੇ, ਮੈਨੂੰ ਅਤੇ ਬੇਟੇ ਨੂੰ।
ਹੂੰ ਹੂੰ ਅੱਛਾ।
ਹਾਂਜੀ, ਅਤੇ ਇੱਕ ਦਿਨ ਰੱਖਿਆ ਇਹਨਾਂ ਨੇ ਪੂਰਾ, ਮਤਲਬ ਬੇਟੇ ਕਰਕੇ ਉਹਨਾਂ ਨੇ ਫਿਰ ਸਿੰਘ ਸਾਹਿਬ ਨੇ ਕਿਹਾ ਵੀ ਇਹਨਾਂ ਨੂੰ ਛੱਡਿਆ ਜਾਵੇ, ਇਹਨਾਂ ਦੀ ਕੋਈ ਗਲਤੀ ਨਹੀਂ, ਫਿਰ ਸਾਨੂੰ ਛੱਡਿਆ ਗਿਆ ਵਾ।
ਹੂੰ ਹੂੰ ਹੂੰ
ਅਤੇ ਬਸ ਸਿੰਘ ਸਾਹਿਬ ਨੂੰ ਨਹੀਂ ਉਹਨਾਂ ਨੇ ਉਹ ਕੀਤਾ।
ਤਿੰਨ ਚਾਰ ਸਾਲ, ਮੇਰੇ ਖਿਆਲ ਤਿੰਨ ਚਾਰ ਸਾਲ ਪਹਿਲਾਂ ਦੀ ਗੱਲ ਆ ਨਾ ਜੀ, ਜਦੋਂ ਉੱਧਰੋਂ ਲੈ ਕੇ ਆਏ ਸੀਗੇ?
ਹਾਂਜੀ, ਤਿੰਨ ਸਾਲ ਹੋ ਗਏ ਜੀ ਪੂਰੇ ਅੱਜ।
ਤਿੰਨ ਸਾਲ ਹੋ ਗਏ।
ਹਾਂਜੀ, ਤਿੰਨ ਸਾਲ ਹੋ ਗਏ ਨੇ, ਤਿੰਨ ਸਾਲ ਪੰਦਰਾਂ ਦਿਨ ਹੋ ਗਏ ਨੇ ਸਾਨੂੰ ਅੱਜ ਆਇਆਂ ਨੂੰ।
ਤਿੰਨ ਸਾਲ ਤੇ ਪੰਦਰਾਂ ਦਿਨ ਵੀ ਤੁਹਾਨੂੰ ਯਾਦ ਆ ਹਾਂਜੀ, ਇੱਕ ਇੱਕ ਦਿਨ ਹਾਂਜੀ, ਜਿੱਦਾਂ ਕਹਿੰਦੇ ਬੰਦੇ ਨੂੰ ਗਿਣਿਆ ਹੁੰਦਾ ਹਾਂਜੀ।
ਹਾਂਜੀ ਹਾਂਜੀ ਹਾਂਜੀ, ਅਤੇ ਸਾਨੂੰ ਹੋ ਗਏ ਨੇ ਆਇਆਂ ਨੂੰ।
ਹਾਂ ਹਾਂ ਹਾਂ।
ਅਤੇ ਮਤਲਬ ਜਿਹੜਾ ਉਹ ਸਾਡੇ 'ਤੇ ਸਮਾਂ ਸੀਗਾ, ਉਹ ਜੇ ਅਸੀਂ ਜਾਣਦੇ ਹਾਂ ਵੀ ਜਿਹੜਾ ਅਸੀਂ ਕੱਟਿਆ ਵਾ ਜੀ, ਸਾਨੂੰ ਪਤਾ ਵਾ, ਅਤੇ ਇੱਧਰ ਆ ਕੇ ਸਾਨੂੰ ਪਤਾ ਵਾ।
ਹੂੰ ਹੂੰ ਹੂੰ
ਜਿਹੜਾ ਸਾਡੀ ਕੋਠੀ ਦਾ ਮਸਲਾ ਸੀਗਾ, ਬਹੁਤ ਮਤਲਬ ਅਸੀਂ ਮੁਸੀਬਤਾਂ ਬਹੁਤ ਜ਼ਿਆਦਾ ਕੱਟੀਆਂ ਨੇ ਵੀਰ ਜੀ ਅਸੀਂ।
ਹੂੰ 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 ਕੋਠੀ ਦਾ ਮਸਲਾ ਕੀ ਸੀਗਾ ਬਣ ਗਿਆ?
ਹਾਂਜੀ, ਅਸੀਂ ਬਹੁਤ ਕੋਠੀ ਦਾ ਮਸਲਾ ਸੀਗਾ, ਸਾਡਾ ਕੇਸ ਚੱਲਦਾ ਸੀ ਕੋਠੀ ਦਾ ਤੇ ਬੈਂਕ ਨੇ ਦੱਬ ਲਈ ਸੀਗੀ।
ਅੱਛਾ। ਅੱਛਾ ਅੱਛਾ।
ਹਾਂਜੀ, ਬੈਂਕ ਨੇ ਛੱਡ ਨਹੀਂ ਰਹੀ ਸੀਗੀ ਬੈਂਕ, ਤੇ ਹੁਣ ਉਹ ਵੀ ਭਾਈ ਸਾਹਿਬ ਨੇ ਮਸਲਾ ਹੱਲ ਕਰਤਾ, ਬੈਸ ਭਾਈ ਸਾਹਿਬ ਨੇ, ਉਹਨਾਂ ਨੇ ਕਰਤੇ ਕਲੀਅਰ, ਉਹਨਾਂ ਨੇ ਕਰਤਾ।
ਅੱਛਾ ਅੱਛਾ। ਠੀਕ ਆ, ਠੀਕ ਆ, ਠੀਕ ਆ।
ਹਾਂਜੀ, ਉਹਨਾਂ ਦਾ ਤਾਂ ਹੀ ਤਾਂ ਮੈਂ ਕਹਿ ਰਹੀ ਉਹਨਾਂ ਦਾ ਮੈਂ ਅਹਿਸਾਨ ਨਹੀਂ ਭੁੱਲ ਸਕਦੀ, ਉਹਨਾਂ ਨੇ ਬਹੁਤ ਸਾਥ ਦਿੱਤਾ ਮੇਰਾ।
ਹਾਂਜੀ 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 ਹਾਂਜੀ। ਹੂੰ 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 ਜ਼ਰੂਰ।
ਹਾਂਜੀ, ਮੈਂ ਇੱਕ ਭਾਈ ਸਾਹਿਬ ਇੱਕ ਬੇਨਤੀ ਕਰਨਾ ਚਾਹੁੰਦੀ ਹਾਂ, ਮੈਂ ਇਹ ਕਹਿ ਰਹੀ ਹਾਂ ਨਿੱਜੀ ਮਾਮਲੇ ਵਿੱਚ ਨਾ ਖੜੋ, ਮੈਂ ਇਹ ਗੱਲ ਕਹਿ ਰਹੀ ਹਾਂ, ਪਰ ਜਿਹੜਾ ਆ ਸਾਡਾ ਹੈ ਨਾ ਗੁਰੂ ਘਰ ਜਾਣ ਲਈ, ਇਹ ਸਾਡਾ ਸਾਰਿਆਂ ਲਈ ਆ, ਕੌਮ ਲਈ ਆ ਪੂਰੀ, ਹੈ ਨਾ, ਅਸੀਂ ਇਹਦੇ ਲਈ ਆਵਾਜ਼ ਚੱਕ ਸਕਦੇ ਹਾਂ।
ਜੀ। ਹੂੰ ਹੂੰ। ਜੀ ਜੀ ਬਿਲਕੁਲ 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 ਹਾਂਜੀ ਹਾਂਜੀ।
ਇਹ ਮੈਂ ਬਸ ਅਪੀਲ ਕਰਦੀ ਹਾਂ ਵੀ ਇਹ ਸਾਰੀ ਕੌਮ ਚੱਕੇ।
ਜ਼ਰੂਰ ਜ਼ਰੂਰ।
ਹਾਂਜੀ
ਮੈਂ ਵੀ ਸਾਰਿਆਂ ਨੂੰ ਬੇਨਤੀ ਕਰਨੀ ਚਾਹੂੰਗਾ ਇੱਕ ਸਿੱਖ ਪੱਤਰਕਾਰ ਹੋਣ ਦੇ ਨਾਤੇ ਕਿ ਆਪਾਂ ਸਾਰੇ ਜਣੇ ਸੜਕਾਂ ਦੇ ਉੱਪਰ ਨਾਅਰੇ ਵੀ ਲੱਗਦੇ ਨੇ, ਧਰਨੇ ਮੋਰਚੇ ਮੁਜ਼ਾਹਰੇ ਵੀ ਹੁੰਦੇ ਆ ਕਿ bandi singh ਰਿਹਾ ਕਰੋ, bandi singh ਰਿਹਾ ਕਰੋ। ਰਿਹਾਈਆਂ ਕਰਵਾਉਣ ਤੱਕ ਦੀ ਜਿਹੜੀ ਆ ਜਦੋਜਹਿਦ ਉਹ ਹੋ ਰਹੀ ਹੈ, ਸੰਘਰਸ਼ ਵੀ ਵਿੱਢੇ ਹੋਏ ਆ, ਮੋਹਾਲੀ ਕੌਮੀ ਇਨਸਾਫ ਮੋਰਚਾ ਉਹ ਵੀ ਲੱਗਾ ਹੋਇਆ, ਬਹੁਤ ਕੁਝ ਚੱਲਦਾ ਪਿਆ ਹੈਗਾ ਥੱਲੇ ਲੈ ਕੇ ਉੱਪਰਲੇ ਪੱਧਰ ਤੱਕ ਸਾਰਾ ਕੁਝ। ਪਰ ਮੈਂ ਜਿੰਨੀਆਂ ਵੀ ਧਿਰਾਂ, ਜਿੰਨੀਆਂ ਵੀ ਸ਼ਖਸੀਅਤਾਂ ਇਸ ਕਿਸਮ ਦੇ ਨਾਅਰੇ ਲਾਉਂਦੀਆਂ ਨੇ, ਜਿਨ੍ਹਾਂ ਨੂੰ ਬੰਦੀ ਸਿੰਘਾਂ ਦੇ ਨਾਲ ਪਿਆਰ ਹੈ, ਉਹਨਾਂ ਦੇ ਅੱਗੇ ਇੱਕ ਜ਼ਰੂਰ ਬੇਨਤੀ ਹੈ ਕਿ ਦੇਖੋ, ਇੱਕ ਇਹ ਬਿਲਕੁਲ ਵਾਜਬ ਮੰਗ ਹੈ ਇੱਕ ਸਿੱਖ ਦੇ ਵਾਸਤੇ ਗੁਰੂ ਘਰ ਜਾਣਾ। ਇਸ ਤੋਂ ਜ਼ਿਆਦਾ ਵੱਡੀ ਗੱਲ ਹੋਰ ਕੋਈ ਹੋ ਨਹੀਂ ਸਕਦੀ। ਇੱਕ ਸਿੱਖ ਦੇ ਅੰਦਰ ਇੱਦਾਂ ਦੀ ਤਮੰਨਾ ਹੈਗੀ ਆ, ਤਾਂ ਇਹ ਤਮੰਨਾ ਪੂਰੀ ਹੋ ਸਕਦੀ ਹੈ ਜੇ ਸਿੱਖ ਸੰਸਥਾਵਾਂ, ਸਿੱਖ ਸ਼ਖਸੀਅਤਾਂ, ਸਿੱਖ ਅਦਾਰੇ ਇਸ ਮਾਮਲੇ ਨੂੰ ਆਪਣੇ ਹੱਥਾਂ ਦੇ ਵਿੱਚ ਲੈ ਲੈਣ, ਤਾਂ ਇਹ ਕੋਈ ਜ਼ਿਆਦਾ ਔਖਾ ਕੰਮ ਨਹੀਂ ਹੈ, ਇਹ ਸਾਰਾ ਕੁਝ ਹੋ ਸਕਦਾ। ਭਾਈ ਸਾਹਿਬ ਨੇ ਭੁੱਖ ਹੜਤਾਲ ਜਿਵੇਂ ਭੈਣ ਹੁਣੀ ਦੱਸ ਰਿਹਾ ਕਿ ਰੱਖੀ ਹੋਈ ਹੈ, ਉਹਨਾਂ ਦੀ ਤਬੀਅਤ ਵੀ ਖਰਾਬ ਹੋ ਸਕਦੀ ਹੈ। ਇਸ ਤੋਂ ਪਹਿਲਾਂ ਕਿ ਉਹਨਾਂ ਦੀ ਤਬੀਅਤ ਖਰਾਬ ਹੋਵੇ, ਆਓ ਆਪਾਂ ਉਹਨਾਂ ਦੇ ਨਾਲ ਖੜੀਏ, ਇੱਕ ਸਿੱਖ ਗੁਰੂ ਘਰ ਜਾ ਸਕੇ। ਇੰਨਾ ਕੁ ਆਪਾਂ ਉਮੀਦ ਕਰਦੇ ਹਾਂ ਕਿ ਜ਼ਰੂਰ ਖਾਲਸਾ ਪੰਥ ਤਵੱਜੋ ਦਊਗਾ। ਭੈਣ ਜੀ, ਉਮੀਦ ਕਰਦੇ ਹਾਂ ਕਿ ਇਹ ਮਸਲਾ ਜ਼ਰੂਰ।
ਵੀਰ ਜੀ, ਉਹਨਾਂ ਦੀ ਵੈਸੇ ਵੀ ਉਹ ਠੀਕ ਨਹੀਂ ਰਹਿੰਦੇ ਹੈਗੇ, ਕਿਉਂਕਿ ਉਹਨਾਂ ਨੂੰ ਸ਼ੂਗਰ ਡਾਊਨ ਹੋ ਜਾਂਦੀ ਬਿਲਕੁਲ ਉਹਨਾਂ ਦੀ, ਜੇ ਮਿੱਠਾ ਨਾ ਖਾਣ ਉਹ, ਤੇ ਕਿਉਂਕਿ ਉਹਨਾਂ ਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਰਹਿੰਦੀ, ਉਹ ਠੀਕ ਨਹੀਂ ਰਹਿੰਦੇ, ਕੰਨਾਂ ਤੋਂ ਉਹਨਾਂ ਨੂੰ ਸੁਣਦਾ ਦਿਖਦਾ ਨਹੀਂ ਉਹਨਾਂ ਨੂੰ, ਨਿਗਾਹ ਬਹੁਤ ਘੱਟ ਆ ਉਹਨਾਂ ਦੀ।
ਹੂੰ ਹੂੰ ਅੱਛਾ। ਹੂੰ ਹੂੰ ਹੂੰ। ਅੱਛਾ। ਹੂੰ ਹੂੰ ਹੂੰ।
ਹਾਂਜੀ, ਸ਼ੂਗਰ ਤਾਂ ਉਹਨਾਂ ਦੀ ਬਿਲਕੁਲ ਡਾਊਨ ਹੋ ਜਾਂਦੀ ਹੈ, ਉਹ ਤਾਂ ਬਿਲਕੁਲ ਹੀ ਮਤਲਬ ਕਹਿਣ ਦਾ ਮਤਲਬ ਇੰਝ ਹੋ ਜਾਂਦਾ, ਬੇਹੋਸ਼ੀ ਹੋ ਜਾਂਦੇ ਨੇ।
ਉਹ ਅੱਛਾ। ਅੱਛਾ ਅੱਛਾ ਅੱਛਾ।
ਹਾਂਜੀ, ਇਹ ਚੀਜ਼ ਉਹਨਾਂ ਦਾ ਬੀ ਪੀ ਬਹੁਤ ਲੋ ਹੁੰਦਾ ਉਹਨਾਂ ਦਾ।
ਤੇ ਉਹਨਾਂ ਅੰਦਰ ਦਵਾਈਆਂ ਵਗੈਰਾ, ਮੈਡੀਕਲ ਦੀ ਸਹੂਲਤ?
ਲੈ ਕੇ ਨਹੀਂ ਜਾਂਦੇ ਜੀ, ਅੱਗੇ ਲੈ ਕੇ ਜਾਂਦੇ ਸੀ, ਬਠਿੰਡੇ ਲੈ ਕੇ ਜਾਂਦੇ ਸੀ, ਉਹ ਵੀ ਉਹਨਾਂ ਨੇ ਹੁਣ ਬੰਦ ਕਰ ਚੁੱਕਿਆ ਵਾ।
ਅੱਛਾ। ਅੱਛਾ ਅੱਛਾ।
ਉਹ ਵੀ ਹੁਣ ਉਹ ਅਪੀਲ ਕਰਨੀ ਆ, ਉਹ ਅਸੀਂ ਪਾਉਣੀ ਆ, ਹਾਈ ਕੋਰਟ 'ਚ ਪਾਉਣੀ ਆ ਵੀ ਉਹਨਾਂ ਨੂੰ ਹੋਸਪਿਟਲ ਲੈ ਕੇ ਜਾਇਆ ਕਰੇ, ਵੀ ਮਤਲਬ ਹਫ਼ਤੇ ਬਾਅਦ ਹਫ਼ਤੇ ਬਾਅਦ ਨਹੀਂ ਲੈ ਕੇ ਜਾਣਾ ਤੇ ਮਹੀਨੇ ਬਾਅਦ ਇਹਨਾਂ ਨੂੰ ਚੈੱਕ ਵੀ ਲੈ ਕੇ ਜਾਣ, ਵੀ ਚੈੱਕ ਕਰਨ ਵਾ, ਹਾਂਜੀ ਲੈ ਕੇ ਜਾਇਆ ਕਰਨ, ਉਹ ਵੀ ਅਸੀਂ ਅਪੀਲ ਕਰਨੀ ਆ।
ਹੂੰ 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 ਹੂੰ। ਹਾਂਜੀ, ਚੈੱਕਅਪ 'ਤੇ, ਹਾਂਜੀ ਹਾਂਜੀ ਹਾਂਜੀ। ਜ਼ਰੂਰ।
ਹਾਂਜੀ, ਇੱਕ ਭਾਈ ਸਾਹਿਬ ਪਤਾ ਕੀ ਗੱਲ ਆ, ਜੇ ਆਪਾਂ ਇੰਨੀ ਸਾਡੀ ਬੇਅਦਬੀਆਂ ਹੋਈਆਂ ਨੇ ਗੁਰੂ ਗ੍ਰੰਥ ਸਾਹਿਬ ਦੀ, ਸਾਡੇ ਪਿਓ ਦੀ ਇੰਨੀ ਬੇਅਦਬੀ ਹੋਈ ਆ, ਹਨਾ, ਗੁਟਕਾ ਸਾਹਿਬ ਦੀ ਇੰਨੀ ਬੇਅਦਬੀ, ਹੁਣ ਜਿਹੜੀ ਕੱਲ੍ਹ ਰਾਤ ਕੀਤੀ ਆ, ਉਹ ਵੀ ਇੱਕ ਬੇਅਦਬੀ ਆ।
ਵਾਕਈ। ਹੂੰ ਹੂੰ ਹੂੰ
ਵੀ ਇਹਦੇ ਲਈ ਮੈਂ ਕਹਿੰਦੀ ਆ ਵੀ ਪੰਥ ਮੁੱਦਾ ਚੱਕੇ ਇਹਦੇ ਲਈ।
ਜੀ ਜ਼ਰੂਰ।
ਠੀਕ, ਸੁਖਵਿੰਦਰ ਸਿੰਘ ਜੀ, ਉਹਦਾ ਨਾਮ ਸੁਖਵਿੰਦਰ ਸਿੰਘ ਆ ਜੀ, ਜਿਹੜਾ ਅੰਦਰ ਜਿਹੜਾ ਹੈਗਾ ਪੁਲਿਸ ਵਾਲਾ,
ਹੂੰ ਹੂੰ ਅੱਛਾ। ਅੱਛਾ, ਜਿਹਨੇ ਤੁਸੀਂ ਦੱਸਦੇ ਹੋ ਕਿ ਕੰਧ ਦੇ ਉੱਪਰ ਗੁਰਬਾਣੀ ਦਾ, ਠੀਕ ਆ।
ਜਿਹਨੇ ਬੇਅਦਬੀ ਕੀਤੀ ਆ। ਹਾਂਜੀ, ਉਹਨੇ ਸ਼ਰਾਬ ਪੀਤੀ ਸੀ, ਪੂਰਾ ਰੱਜਿਆ ਹੋਇਆ ਸੀ ਭਾਈ ਸਾਹਿਬ।
ਹੂੰ ਹੂੰ ਅੱਛਾ,
ਹਾਂਜੀ, ਬਸ ਇਹਦੇ ਲਈ ਮੈਂ ਪੰਥ ਨੂੰ ਬੇਨਤੀ ਕਰਦੀ ਹਾਂ ਵੀ ਤੁਸੀਂ ਸਾਰੇ ਮੁੱਦਾ ਚੱਕੋ ਭਾਈ ਸਾਹਿਬ, ਤੁਹਾਨੂੰ ਵੀ ਬੇਨਤੀ ਆ।
ਜ਼ਰੂਰ ਜ਼ਰੂਰ ਜੀ,
ਹਾਂਜੀ, ਤੁਸੀਂ ਅਪੀਲ ਕਰੋ ਆਪਣੀ ਸੰਗਤ ਨੂੰ ਵੀ ਸਾਰੇ ਕਰਨੇ ਚੀਜ਼ ਲਈ।
ਜ਼ਰੂਰ ਜੀ, ਜ਼ਰੂਰ। ਭੈਣ ਜੀ ਬਹੁਤ ਬਹੁਤ ਧੰਨਵਾਦ। ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਜੀ ਜ਼ਰੂਰ ਜਿਹੜੀ ਇੱਛਾ ਭਾਈ ਸਾਹਿਬ ਦੀ ਹੈਗੀ ਹੈ ਜ਼ਰੂਰ ਪੂਰੀ ਕਰਨਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।